ਜਿਵੇਂ ਆਪਣੇ ਕਿਨਾਂ ਦਾ ਨੱਕ 'ਚ ਖੁਰਕ ਹੁੰਦੀ ਆ ਤੇ ਆਪਾਂ ਨੂੰ ਛਿੱਕਾਂ ਬਹੁਤ ਜ਼ਿਆਦਾ ਆਉਂਦੀਆਂ, ਅੱਖਾਂ 'ਚ ਪਾਣੀ ਆਉਂਦਾ ਹੈ।
ਹਾਂਜੀ। ਹਾਂਜੀ।
ਆਪਣੇ ਕਿੰਨਾ ਲੈਂਦੇ ਆ, ਕੰਨ 'ਚ ਖੁਰਕ ਹੁੰਦੀ ਆ ਜ਼ਿਆਦਾ, ਤੇ ਇਹਦਾ ਦੁੱਧ ਜਿਹੜਾ ਹੁੰਦਾ ਹੈ ਕਿੰਨਾ ਲੈਂਦੇ ਸਵੇਰੇ ਜਿਵੇਂ ਘਿਓ ਇਹਦਾ, ਮਤਲਬ ਸੌਂ ਕੇ ਉੱਠ ਕੇ ਇੱਕ ਇੱਕ ਬੂੰਦ ਪਾਉਣੀ ਦੋਵੇਂ ਨੱਕਾਂ ਵਿੱਚ।
ਹਾਂ। ਹਾਂਜੀ। ਠੀਕ ਹੈ।
ਤੇ ਤੁਸੀਂ ਕਿਨਾਂ ਦੇ ਬੱਚਾ ਪੈਦਾ ਹੁੰਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੇ ਪਾਓ, ਤੇ ਗਰੰਟੀ ਹੈ, ਸ਼ਰਤੀ ਗੱਲ ਆ ਕਿ ਇਹਨਾਂ ਦੇ ਉਹਦੇ ਐਲਰਜੀ ਭਾਵੇਂ ਵੀਹ ਸਾਲ ਪੁਰਾਣੀ ਆ, ਉਹਦੀ ਐਲਰਜੀ ਖਤਮ ਹੋ ਜਾਊਗੀ।
ਹੂੰ। ਹਾਂਜੀ। ਠੀਕ ਹੈ ਜੀ।
ਹਾਂਜੀ। ਔਰ ਵੇਖੋ ਬਗੈਰ ਬਗੈਰ ਬੱਲੀ ਤੋਂ ਰੁਕਿਆ ਹੋਇਆ ਹੈ।
ਤੇ ਬਾਈ
ਵਿੱਚ ਦੇਖੋ ਸੈਂਟਰ ਤੇ ਕੋਈ ਬੱਲੀ ਨਹੀਂ ਹੈਗੀ।
ਹਾਂਜੀ।
ਨਹੀਂ ਤਾਂ ਅਗਰ ਅਸੀਂ ਛੱਪਰ ਇੰਨਾ ਤਕੜਾ ਰੋਕਣਾ ਹੈ ਤੇ ਸਾਨੂੰ ਇੱਥੇ ਸਪੋਰਟ ਦੇਣੀ ਪਊਗੀ, ਤੇ ਵੇਖ ਲਓ ਸਪੋਰਟ ਦੇ ਬਗੈਰ ਆ।
ਹਾਂ। ਸਪੋਰਟ ਦੇਣੀ ਪਊਗੀ।
ਇਹ ਵੀ ਇੱਕ ਕਲਾਕਾਰੀ ਆ।
ਮੈਂ ਕਲਾਕਾਰੀ ਹੈ ਮਿਸਤਰੀ ਦੀ ਵੀ, ਉਹੀ ਮੈਂ ਕਹਿਣ ਲੱਗਾ।
ਹਾਂਜੀ, ਮਿਸਤਰੀ ਦੀ ਕਲਾਕਾਰੀ ਆ, ਬਗੈਰ ਸਪੋਰਟ ਤੋਂ ਆ, ਵੇਖ ਲਓ।
ਠੀਕ ਹੈ, ਬਹੁਤ ਵਧੀਆ। ਤੇ ਇਹ ਇਹ ਨਾ ਤਾਂ ਕੋਈ ਚੋਂਦਾ ਹੋਊਗਾ, ਨਾ ਕੋਈ ਹਨਾ ਮੀਂਹ ਦਾ ਕੁਛ ਨਹੀਂ।
ਨਹੀਂ ਨਹੀਂ ਨਹੀਂ, ਕੁਛ ਨਾ, ਕੁਛ ਨਹੀਂ ਨਾ।
ਕਿੰਨਾ ਟਾਈਮ ਕੱਢ ਜਾਂਦਾ ਬਾਈ ਇਹ?
ਇਹ ਕੱਢ ਜਾਂਦਾ ਜੀ, ਅਗਰ ਸਹੀ ਹੋਵੇ ਤਾਂ ਸੱਤ ਅੱਠ ਸਾਲ ਕੱਢ ਜਾਂਦਾ ਆਰਾਮ ਨਾਲ।
ਅੱਛਾ ਜੀ,
ਹਾਂਜੀ, ਸੱਤ ਅੱਠ ਸਾਲ ਆਰਾਮ ਨਾਲ ਕੱਢ ਜਾਂਦਾ। ਇਹਨੂੰ ਹੋ ਵੀ ਗਏ ਛੇ ਸਾਲ ਹੋ ਗਏ ਇਹਨੂੰ ਬਣਾਏ ਨੂੰ।
ਠੀਕ ਹੈ, ਠੀਕ ਹੈ ਜੀ।
ਇਹ ਚਾਰ ਚੀਜ਼ਾਂ ਰੱਖ ਸਕਦੇ ਹਾਂ ਜੀ ਇੱਥੇ, ਕੀ ਨਾਲ ਦੇ ਮੱਝ, ਗਾਈ, ਘੋੜਾ ਤੇ ਬੱਕਰੀ।
ਹਾਂਜੀ, ਠੀਕ ਹੈ ਜੀ।
ਉਹ ਤੋਂ ਤੇ ਚਾਰ ਚੀਜ਼ਾਂ ਸਾਨੂੰ ਗੌਰਮੈਂਟ ਵੱਲੋਂ ਫ੍ਰੀ ਹੁੰਦੀਆਂ, ਉਹ ਰੱਖ ਸਕਦੇ ਹਾਂ।
ਹਾਂਜੀ,
ਤੇ ਗੌਰਮੈਂਟ ਸਾਡੇ ਤੋਂ ਇੱਕ ਪਸ਼ੂ ਦੇ ਹਿਸਾਬ ਨਾਲ ਕਿੰਨਾ ਲੈਂਦੇ ਆ, ਪੰਜ ਛੇ ਰੁਪਏ ਇੱਕ ਪਸ਼ੂ ਦੇ ਲੈਂਦੇ ਆ।
ਪੰਜ ਛੇ ਰੁਪਏ।
ਹਾਂਜੀ ਹਾਂਜੀ, ਇੱਕ ਸਾਲ ਵਾਸਤੇ।
ਉਹ ਕਿੰਨੇ ਟਾਈਮ ਦੇ? ਇੱਕ ਸਾਲ ਦੇ। ਉਹ ਤਾਂ ਕੁਛ ਵੀ ਨਹੀਂ ਜਾਣੀ ਕਿ ਕਹਿ ਲਈਏ ਹਨਾ।
ਹਾਂਜੀ, ਹਾਂ, ਹਾਂਜੀ ਹਾਂਜੀ, ਪੰਜ ਛੇ ਰੁਪਏ ਲੈਂਦੇ ਇੱਕ ਸਾਲ ਦੇ।
ਠੀਕ ਹੈ। ਤੇ ਜਿਵੇਂ ਬਾਈ ਹੁਣ ਆਪਾਂ ਦੇਖ ਰਹੇ ਹਾਂ ਫਾਰਮ, ਜਿਵੇਂ ਗਊਸ਼ਾਲਾ ਵਾਲੀਆਂ ਗਾਵਾਂ ਹੁੰਦੀਆਂ ਹਨਾ, ਵੀ ਇਹ ਪਹਾੜੀ ਗਾਵਾਂ ਆ ਜਾਂਦੀਆਂ, ਤੇ ਵੀ ਇਹਨਾਂ ਦਾ ਜੇ ਦੇਖਿਆ ਜਾਵੇ, ਜੇ ਦੁੱਧ ਦਾ ਦੇਖਿਆ ਜਾਵੇ, ਤੁਸੀਂ ਦੱਸਦੇ ਵੀ ਦੁੱਧ ਤਾਂ ਜ਼ਿਆਦਾ ਕੋਈ ਹੁੰਦਾ ਨਹੀਂ ਇਹਨੂੰ।
ਹਾਂਜੀ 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 ਹਾਂਜੀ। ਦੁੱਧ ਨਹੀਂ, ਦੁੱਧ ਤੇ ਭਾਈ ਇਹਦਾ ਕਿੰਨਾ ਲੈਂਦੇ, ਅੱਧਾ ਲੀਟਰ ਪਊਆ, ਉਹੀ ਢਾਈ ਸੌ ਗ੍ਰਾਮ ਬਾਈ ਲੀਟਰ ਇੰਨਾ ਦੁੱਧ ਹੁੰਦਾ ਹੈ।
ਅੱਛਾ ਜੀ, ਠੀਕ ਹੈ ਜੀ।
ਦੁੱਧ ਦੁੱਧ ਨਹੀਂ ਹੁੰਦਾ ਜ਼ਿਆਦਾ ਇਹਨਾਂ ਦਾ। ਹਾਂ,
ਤੇ ਫਿਰ ਆਪਾਂ ਨੂੰ ਇਹਦਾ ਫਿਰ ਫਾਇਦਾ ਕੀ ਹੁੰਦਾ ਜੀ ਕੋਈ?
ਫਾਇਦਾ ਇਹਦਾ ਕਿੰਨਾ ਲੈਂਦੇ, ਲੇਕਿਨ ਇਹਦਾ ਦੁੱਧ ਜਿਹੜਾ ਹੈਗਾ ਉਹ ਆਰਗੈਨਿਕ ਆ, ਪਿਓਰ।
ਕੀ ਹਾਲ ਨੇ ਸੱਜਣੋ? ਇਸ ਵਕਤ ਖੜੇ ਆਪਾਂ ਉੱਤਰਾਖੰਡ ਦੇ ਜੰਗਲਾਂ ਦੇ ਵਿੱਚ, ਬਾਜਪੁਰ ਤੇ ਨੈਣੀਤਾਲ ਦੇ ਰੋਡ ਦੇ ਉੱਪਰ ਆ, ਤੇ ਇੱਥੋਂ ਹੀ ਤੁਹਾਨੂੰ ਨਾ ਇੱਕ ਜੰਗਲ ਲਾਈਫ ਦਿਖਾਉਣ ਲੱਗੇ ਆ। ਜਿਹੜੇ ਆਪਣੇ ਪਸ਼ੂਆਂ ਦੇ ਫਾਰਮ ਹੁੰਦੇ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮੁਰਗੀ ਫਾਰਮ ਫ੍ਰੀ ਰੇਂਜ ਹੁੰਦੇ ਆ, ਉਸੇ ਤਰ੍ਹਾਂ ਫ੍ਰੀ ਰੇਂਜ ਵਾਲੇ ਫਾਰਮ ਦਿਖਾਉਣੇ ਆ ਤੁਹਾਨੂੰ। ਨਾਲ ਆਪਣੇ ਬਾਈ ਜੀ ਹੁਣੀ ਸਾਰੇ ਹੈਗੇ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਇਹ ਜਿਹੜਾ ਕੀ ਹੈ ਕਨਸੈਪਟ ਕੀ ਹੈਗਾ ਫਾਰਮਾਂ ਦਾ ਜੀ?
ਇਹ ਆਪਣੇ ਜੰਗਲ 'ਚ ਹੀ ਆ।
ਹਾਂਜੀ।
ਇਹ ਲੀਜ਼ ਤੇ ਦਿੱਤੇ ਹੋਏ ਨੇ ਜਿਸ ਤਰ੍ਹਾਂ ਜੰਗਲਾਤ ਵਾਲਿਆਂ ਨੇ, ਤੇ ਪ- ਆਪਣੇ ਗਾਈਆਂ ਜਾਂ ਮਹੀਆਂ ਰੱਖ ਸਕਦੇ ਆ।
ਅੱਛਾ ਜੀ। ਹਾਂਜੀ, ਵੀ ਕੁਝ ਵੀ ਰੱਖ ਸਕਦੇ ਆ।
ਇਹ ਚਾਰ ਚੀਜ਼ਾਂ ਰੱਖ ਸਕਦੇ ਹਾਂ ਜੀ ਇੱਥੇ, ਕੀ ਨਾਲ ਦੇ ਮੱਝ, ਗਾਈ, ਘੋੜਾ ਤੇ ਬੱਕਰੀ।
ਹਾਂਜੀ, ਠੀਕ ਹੈ ਜੀ।
ਉਹ ਤੋਂ ਤੇ ਚਾਰ ਚੀਜ਼ਾਂ ਸਾਨੂੰ ਗੌਰਮੈਂਟ ਵੱਲੋਂ ਫ੍ਰੀ ਹੁੰਦੀਆਂ, ਉਹ ਰੱਖ ਸਕਦੇ ਹਾਂ।
ਹਾਂਜੀ,
ਤੇ ਗੌਰਮੈਂਟ ਸਾਡੇ ਤੋਂ ਇੱਕ ਪਸ਼ੂ ਦੇ ਹਿਸਾਬ ਨਾਲ ਕਿੰਨਾ ਲੈਂਦੇ ਆ, ਪੰਜ ਛੇ ਰੁਪਏ ਇੱਕ ਪਸ਼ੂ ਦੇ ਲੈਂਦੇ ਆ।
ਪੰਜ ਛੇ ਰੁਪਏ।
ਹਾਂਜੀ ਹਾਂਜੀ, ਇੱਕ ਸਾਲ ਵਾਸਤੇ।
ਉਹ ਕਿੰਨੇ ਟਾਈਮ ਦੇ? ਇੱਕ ਸਾਲ ਦੇ। ਉਹ ਤਾਂ ਕੁਝ ਵੀ ਨਹੀਂ ਜਾਣੀ ਕਿ ਕਹਿ ਲਈਏ ਹਨਾ।
ਹਾਂਜੀ, ਹਾਂ, ਹਾਂਜੀ ਹਾਂਜੀ, ਪੰਜ ਛੇ ਰੁਪਏ ਲੈਂਦੇ ਇੱਕ ਸਾਲ ਦੇ।
ਠੀਕ ਹੈ। ਤੇ ਜਿਵੇਂ ਬਾਈ ਹੁਣ ਆਪਾਂ ਦੇਖ ਰਹੇ ਹਾਂ ਫਾਰਮ, ਜਿਵੇਂ ਗਊਸ਼ਾਲਾ ਵਾਲੀਆਂ ਗਾਵਾਂ ਹੁੰਦੀਆਂ ਹਨਾ, ਵੀ ਇਹ ਪਹਾੜੀ ਗਾਵਾਂ ਆ ਜਾਂਦੀਆਂ, ਤੇ ਵੀ ਇਹਨਾਂ ਦਾ ਜੇ ਦੇਖਿਆ ਜਾਵੇ, ਜੇ ਦੁੱਧ ਦਾ ਦੇਖਿਆ ਜਾਵੇ, ਤੁਸੀਂ ਦੱਸਦੇ ਵੀ ਦੁੱਧ ਤਾਂ ਜ਼ਿਆਦਾ ਕੋਈ ਹੁੰਦਾ ਨਹੀਂ ਇਹਨੂੰ।
ਹਾਂਜੀ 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 ਹਾਂਜੀ। ਦੁੱਧ ਨਹੀਂ, ਦੁੱਧ ਤੇ ਭਾਈ ਇਹਦਾ ਕਿੰਨਾ ਲੈਂਦੇ, ਅੱਧਾ ਲੀਟਰ ਪਊਆ, ਉਹੀ ਢਾਈ ਸੌ ਗ੍ਰਾਮ ਬਾਈ ਲੀਟਰ ਇੰਨਾ ਦੁੱਧ ਹੁੰਦਾ ਹੈ।
ਅੱਛਾ ਜੀ, ਠੀਕ ਹੈ ਜੀ।
ਦੁੱਧ ਦੁੱਧ ਨਹੀਂ ਹੁੰਦਾ ਜ਼ਿਆਦਾ ਇਹਨਾਂ ਦਾ। ਹਾਂ,
ਤੇ ਫਿਰ ਆਪਾਂ ਨੂੰ ਇਹਦਾ ਫਿਰ ਫਾਇਦਾ ਕੀ ਹੁੰਦਾ ਜੀ ਕੋਈ?
ਫਾਇਦਾ ਇਹਦਾ ਕਿੰਨਾ ਲੈਂਦੇ, ਲੇਕਿਨ ਇਹਦਾ ਦੁੱਧ ਜਿਹੜਾ ਹੈਗਾ ਉਹ ਆਰਗੈਨਿਕ ਆ, ਪਿਓਰ ਦੁੱਧ।
ਹਾਂਜੀ।
ਮਤਲਬ ਕਿ ਅਗਰ ਜਿਵੇਂ ਅਸੀਂ ਪੀਏ ਤੇ ਕਈ ਬਿਮਾਰੀਆਂ ਨੂੰ ਮਤਲਬ ਕੱਟਦਾ ਇਹਦਾ ਦੁੱਧ, ਫਾਇਦੇਮੰਦ ਹੈ, ਸਰੀਰ ਵਾਸਤੇ ਫਾਇਦੇਮੰਦ ਹੈ।
ਹੂੰ, ਠੀਕ ਹੈ ਜੀ। ਜਿਵੇਂ ਤੁਸੀਂ ਪਹਿਲਾਂ ਦੱਸ ਵੀ ਰਹੇ ਸੀ, ਕਰੋਨਾ ਵਾਲੀ ਗੱਲ ਵੀ ਦੱਸ ਰਹੇ ਸੀ, ਵੀ ਉਦੋਂ ਵੀ ਤੁਸੀਂ ਦੱਸਿਆ ਵੀ ਇਹ ਦੁੱਧ ਨਾਲ।
ਹਾਂਜੀ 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 ਹਾਂਜੀ। ਇਹ ਇਹਦਾ ਜਿਹੜਾ ਇਹਦਾ ਕੀ ਨਾਂ ਲੈਂਦੇ ਆ, ਜਿਹੜਾ ਇਹਦਾ ਘਿਓ ਨਿਕਲਦਾ ਨਾ, ਅਗਰ ਕਿਸੇ ਬੰਦੇ ਨੂੰ ਐਲਰਜੀ ਆ, ਮਤਲਬ ਵੀਹ ਸਾਲ, ਤੀਹ ਸਾਲ, ਪੰਜਾਹ ਸਾਲ ਐਲਰਜੀ ਆ, ਮੈਂ ਗਰੰਟੀ ਨਾਲ ਕਹਿੰਦਾ ਕਿ ਨਾਂ ਲੈਂਦੇ ਆ, ਮੈਂ ਇਹਦਾ ਘਿਓ ਅਗਰ ਉਹ ਨੱਕ 'ਚ ਪਾਵੇ ਤੇ ਅਗਰ ਉਹਦੀ ਐਲਰਜੀ ਨਾ ਸਹੀ ਹੋਵੇ ਤਾਂ ਮੈਂ ਇੱਕ ਲੱਖ ਰੁਪਏ ਇਨਾਮ ਦੇਣ ਨੂੰ ਤਿਆਰ ਹਾਂ।
ਹਾਂਜੀ। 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 ਅੱਛਾ ਜੀ, ਇੰਨਾ ਵਧੀਆ ਇਹ।
ਹਾਂਜੀ, ਇੰਨਾ ਐਲਰਜੀ ਜਿਵੇਂ ਐਵੇਂ ਕਿ ਛਿੱਕਾਂ ਆਉਂਦੀਆਂ ਜਾਂ ਕੁਛ ਆਉਂਦੀਆਂ, ਇੰਨਾ ਇਹਨਾਂ ਦਾ ਪਰਫੈਕਟ ਦੁੱਧ ਆ।
ਆ ਜਾਓ, ਆਪਾਂ ਇੱਧਰ ਨੂੰ ਚੱਲਦੇ ਥੋੜਾ। ਹਾਂਜੀ।
ਇਹ ਇੱਥੇ ਬਿਮਾਰੀ ਦਾ ਤੁਹਾਨੂੰ ਮੈਂ ਰਾਹ ਦੱਸਦਾ ਇੱਕ।
ਠੀਕ ਹੈ। ਅੱਛਾ ਜੀ, ਤੇ ਇਹ ਫਿਰ ਤੁਹਾਡੇ ਤੋਂ ਲੈ ਕੇ ਵੀ ਜਾਂਦੇ ਹੋਣੇ ਘਿਓ ਵਗੈਰਾ ਜਾਂ ਦੁੱਧ ਵਗੈਰਾ, ਲੋਕ ਮੰਗਦੇ ਵੀ ਹੋਣੇ?
ਹਾਂ ਹਾਂ ਆਪ ਫ੍ਰੀ ਸੇਵਾ ਦਈਦੀ ਆ ਲੋਕਾਂ ਨੂੰ।
ਅੱਛਾ ਜੀ।
ਜਿਵੇਂ ਆਪਣੇ ਕਿਨਾਂ ਦਾ ਨੱਕ 'ਚ ਖੁਰਕ ਹੁੰਦੀ ਆ ਤੇ ਆਪਾਂ ਨੂੰ ਛਿੱਕਾਂ ਬਹੁਤ ਜ਼ਿਆਦਾ ਆਉਂਦੀਆਂ, ਅੱਖਾਂ 'ਚ ਪਾਣੀ ਆਉਂਦਾ ਹੈ, ਆਪਣੇ ਕਿੰਨਾ ਲੈਂਦੇ ਆ ਕੰਨ 'ਚ ਖੁਰਕ ਹੁੰਦੀ ਆ ਜ਼ਿਆਦਾ, ਤੇ ਇਹਦਾ ਦੁੱਧ ਜਿਹੜਾ ਹੁੰਦਾ ਹੈ ਕਿੰਨਾ ਲੈਂਦੇ ਸਵੇਰੇ ਜਿਵੇਂ ਘਿਓ ਇਹਦਾ ਮਤਲਬ ਸੌਂ ਕੇ ਉੱਠ ਕੇ ਇੱਕ ਇੱਕ ਬੂੰਦ ਪਾਉਣੀ ਦੋਵੇਂ ਨੱਕਾਂ ਵਿੱਚ, ਤੇ ਤੁਸੀਂ ਕਿਨਾਂ ਦੇ ਬੱਚਾ ਪੈਦਾ ਹੁੰਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੇ ਪਾਓ, ਤੇ ਗਰੰਟੀ ਹੈ, ਸ਼ਰਤੀ ਗੱਲ ਆ ਕਿ ਇਹਨਾਂ ਦੇ ਉਹਦੇ ਐਲਰਜੀ ਭਾਵੇਂ ਵੀਹ ਸਾਲ ਪੁਰਾਣੀ ਆ, ਉਹਦੀ ਐਲਰਜੀ ਖਤਮ ਹੋ ਜਾਊਗੀ।
ਹਾਂਜੀ। ਹਾਂਜੀ। ਹਾਂ। ਹਾਂਜੀ। ਠੀਕ ਹੈ। ਹੂੰ। ਹਾਂਜੀ। ਠੀਕ ਹੈ ਜੀ, ਠੀਕ।
ਹਾਂਜੀ
ਤੇ ਬਾਈ ਇੱਕ ਹੁਣ ਜਿਵੇਂ ਆ ਇੱਥੇ ਬੈ- ਰਹਿਣ ਨੂੰ ਵੀ ਜਗ੍ਹਾ ਬਣਾਈ ਹੋਈ ਆ, ਇੱਥੇ ਫਿਰ ਕੌਣ ਰਹਿੰਦਾ, ਤੁਸੀਂ ਆਪ ਜਾਂ
ਹਾਂਜੀ। ਨਹੀਂ, ਇੱਥੇ ਨੌਕਰ ਰਹਿੰਦੇ ਸਾਡੇ।
ਬੰਦੇ ਰਹਿੰਦੇ ਆ?
ਹਾਂਜੀ
ਅੱਛਾ, ਉਹਨਾਂ ਨੇ ਇਹਨਾਂ ਪਸ਼ੂਆਂ ਨੂੰ ਸਾਂਭਣਾ ਵਾ, ਚਾਰਨਾ, ਹਨਾ?
ਹਾਂਜੀ, ਉਹੀ ਸਾਹਮਣੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਪਸ਼ੂ ਫਿਰ ਜੰਗਲ ਦੇ ਵਿੱਚ ਉਹ ਜਾਂਦੇ ਆ ਬਈ, ਫਿਰ ਕੋਈ ਜੰਗਲੀ ਜਾਨਵਰ ਦਾ ਕੋਈ ਡਰ ਨਹੀਂ?
ਜੰਗਲੀ ਜਾਨਵਰ ਹੁੰਦੇ ਆ, ਪਰ ਲੇਕਿਨ ਇਹ ਅ, ਜਿਵੇਂ ਹਾਲਾਤ ਨਾਲ ਸਿੱਖੇ ਹੋਏ ਆ ਤੇ ਜੰਗਲੀ ਜਾਨਵਰ ਇਹਨਾਂ ਦਾ ਅਟੈਕ ਨਹੀਂ ਕਰ ਪਾਉਂਦੇ।
ਅੱਛਾ ਜੀ। ਤੇ ਮੱਝਾਂ ਦੇ ਵੀ ਨਹੀਂ?
ਨਹੀਂ, ਮੱਝਾਂ ਤੇ ਵੀ ਨਹੀਂ।
ਠੀਕ ਹੈ ਜੀ।
ਹਾਂਜੀ।
ਜਿਹੜੀ ਬੱਕਰੀ ਵਗੈਰਾ ਉਹ ਤੇ ਤਾਂ ਫਿਰ ਕਰ ਸਕਦੇ?
ਅ, ਬੱਕਰੀਆਂ ਦਾ ਤਾਂ ਕਰ ਲੈਂਦੇ ਆ, ਪਰ ਬੱਕਰੀਆਂ ਤੇ ਪਾਲੀਆਂ ਨਹੀਂ ਕਿਸੇ ਨੇ, ਦੋ ਚਾਰ ਪਾਲੀਆਂ ਹੋਈਆਂ।
ਅੱਛਾ ਜੀ। ਅੱਛਾ।
ਇਹ ਗਵਰਨਮੈਂਟ ਵੱਲੋਂ ਮਤਲਬ ਇੱਕ ਰੂਲ ਆ, ਤੁਸੀਂ ਚਾਰ ਚੀਜ਼ਾਂ ਇੱਥੇ ਪਾਲ ਸਕਦੇ ਹੋ, ਆਪਣੇ ਮੱਝ, ਗਾਈ ਤੇ ਘੋੜਾ ਤੇ ਇੱਕ ਭੇਡ ਜਾਂ ਬੱਕਰੀ, ਬਸ ਉਸ ਤੋਂ ਇਲਾਵਾ ਇੱਥੇ ਕੋਈ ਨਹੀਂ ਪਾਲ ਸਕਦੇ।
ਠੀਕ ਹੈ। ਭੇਡ ਜਾਂ ਹੋਰ ਨਹੀਂ ਕੁਛ ਵੀ।
ਨਹੀਂ।
ਠੀਕ ਹੈ ਜੀ। ਤੇ ਫਿਰ ਕੋਈ ਜਗ੍ਹਾ ਦਿੱਤੀ ਜਾਂਦੀ ਵੀ ਕਿੰਨੀ ਜਗ੍ਹਾ ਦੇ ਵਿੱਚ ਤੁਸੀਂ ਰਹਿਣਾ ਵਾ, ਕਿੰਨੀ ਜਗ੍ਹਾ ਦਿੱਤੀ ਹੈ ਤੁਹਾਨੂੰ?
ਹਾਂਜੀ। ਇਹ ਜਾਨਵਰਾਂ ਦੇ ਹਿਸਾਬ ਨਾਲ ਜਗ੍ਹਾ ਦਿੱਤੀ ਜਾਂਦੀ ਹੈ।
ਅੱਛਾ ਜੀ।
ਹਾਂਜੀ, ਜਿੰਨੇ ਜਾਨਵਰਾਂ ਦੇ ਹਿਸਾਬ ਨਾਲ ਜਗ੍ਹਾ ਦਿੱਤੀ ਜਾਂਦੀ, ਬਾਕੀ ਥੋੜ੍ਹਾ ਬਹੁਤ ਬੰਦਾ ਕਰ ਹੀ ਲੈਂਦਾ।
ਠੀਕ ਹੈ। ਹਾਂਜੀ। ਇਹ ਹੁਣ ਜਿਵੇਂ ਆ ਪਰਾਲੀ ਪਈ ਆ ਬਸ, ਜਾਂ ਪਰਾਲੀ ਖਾਈ ਜਾਂਦੇ ਜਾਂ ਜੰਗਲ ਦੇ ਵਿੱਚ ਜੋ ਘਾਹ ਫੂਸ ਜੋ ਵੀ ਮਿਲ ਗਿਆ ਇਹਨਾਂ ਨੂੰ।
ਹਾਂਜੀ, ਹਾਂ, ਬਸ ਉਹ ਘਾਹ ਫੂ- ਇਹ ਪਰਾਲ ਤਾਂ ਕਰਕੇ ਰੱਖੀ ਦੀ ਆ ਕਿਉਂਕਿ ਸਿਆਲ ਵਿੱਚ ਬਰਫ਼ ਪੈਂਦੀ ਆ, ਠੰਡ ਪੈਂਦੀ ਆ, ਘਾਹ ਘੂਹ ਸੁੱਕ ਜਾਂਦਾ ਸਾਰਾ ਕੁਛ, ਫਿਰ ਜਾਨਵਰਾਂ ਖਾਣ ਨੂੰ ਕੋਈ ਹੁੰਦਾ ਨਹੀਂਗਾ, ਤੇ ਫਿਰ ਆ ਤਿੰਨ ਚਾਰ ਮਹੀਨੇ ਆਪਣੇ ਪਰਾਲ ਨਾਲ ਢਿੱਡ ਪਾਸ ਕਰਦੇ ਆ।
ਹਾਂਜੀ। ਹਾਂ। ਹਾਂਜੀ। ਠੀਕ ਹੈ ਜੀ।
ਹਾਂ, ਹੁਣ ਜਿਵੇਂ ਬਰਸਾਤ ਪੈਣੀ, ਹੁਣ ਜੰਗਲ 'ਚ ਘਾਹ ਬਹੁਤ ਹੋ ਜਾਣਾ ਤੇ ਪੇੜ ਪੂੜ ਪੱਤੇ ਛੱਡਦੇ ਆ, ਉਹ ਖਾਂਦੇ ਆ, ਤੇ ਗਰਮੀਆਂ 'ਚ ਚੱਲ ਜਾਂਦਾ, ਸਿਆਲ 'ਚ ਫਿਰ ਸੁੱਕ ਜਾਂਦਾ, ਇਸ ਕਰਕੇ ਰੱਖਣੀ ਪੈਂਦੀ ਪਰਾਲ।
ਹਾਂਜੀ। ਹੂੰ। ਠੀਕ ਹੈ ਜੀ।
ਹਾਂਜੀ
ਤੇ ਅ, ਬਾਈ ਜੀ ਜਿਵੇਂ ਹੁਣ ਜਿਹੜਾ ਦੁੱਧ ਵਾਲੇ ਪਸ਼ੂ ਆ, ਹੁਣ ਜਿਵੇਂ ਇਹ ਤਾਂ ਖੁੱਲੇ ਫਿਰਦੇ ਆ, ਇਹ ਫਿਰ ਆਪਦੇ ਟਾਈਮ ਤੇ ਆ ਜਾਂਦੇ ਇੱਥੇ?
ਹਾਂਜੀ। ਆਪਣੇ ਟਾਈਮ ਤੇ ਆਪ- ਸਵੇਰੇ ਵੀ ਆਪਣੇ ਟਾਈਮ ਤੇ ਆਪਣੇ ਆਪ ਆ ਜਾਂਦੇ ਆ, ਕੋਈ ਬੰਦੇ ਨੂੰ ਜਾਣ ਦੀ ਜ਼ਰੂਰਤ ਨਹੀਂ, ਕੋਈ ਕੁਛ ਨਹੀਂ, ਆਪੇ ਆ ਜਾਂਦੇ ਆ।
ਹਾਂਜੀ। ਅੱਛਾ ਜੀ।
ਤੇ ਸ਼ਾਮ ਨੂੰ ਇਹਨਾਂ ਨੇ ਫਿਰ ਸ਼ਾਮ ਨੂੰ ਆਪੇ ਆ ਜਾਣਾ।
ਠੀਕ ਹੈ, ਪੂਰੇ ਟਾਈਮ ਤੇ ਇਹਨਾਂ ਨੇ ਪਹੁੰਚ ਜਾਣਾ ਇੱਥੇ।
ਹਾਂਜੀ, ਇਹਨਾਂ ਨੇ ਹੁਣ ਇੱਥੇ ਕੀ ਨਾਲ ਲੈਂਦੇ ਤਿੰਨ ਵਜੇ ਆਉਣਾ ਚਾਲੂ ਹੋ ਜਾਣਾ, ਪੰਜ ਵਜੇ ਤੱਕ ਸਾਰੇ ਜਾਨਵਰ ਆ ਜਾਣਾ, ਫਿਰ ਦੁੱਧ ਚੋਣਾ ਇਹਨਾਂ ਨੂੰ, ਦੁੱਧ ਚੋ ਕੇ ਤੇ ਇਹਨਾਂ ਨੂੰ ਬਾਹਰ ਕੱਢ ਦੇਣਾ।
ਹਾਂਜੀ। ਠੀਕ ਹੈ। ਹਾਂਜੀ। ਅੱਛਾ ਜੀ।
ਫਿਰ ਇਹਨਾਂ ਨੇ ਸਵੇਰੇ ਸੱਤ ਵਜੇ ਤੋਂ ਲੈ ਕੇ ਕੀ ਨਾਲ ਲੈਂਦੇ ਨੌ ਵਜੇ ਤੱਕ ਫਿਰ ਆ ਜਾਣਾ ਸਾਰਿਆਂ ਨੇ।
ਠੀਕ ਹੈ ਜੀ।
ਆ ਕੇ ਤੇ ਉਹਦੇ ਬਾਅਦ ਫਿਰ ਇੱਕ ਘੰਟਾ ਦੁੱਧ ਚੋਇਆ, ਉਹਦੇ ਬਾਅਦ ਫਿਰ ਛੱਡ ਦੇਣਾ।
ਹਾਂਜੀ। ਠੀਕ ਹੈ।
ਹਾਂ,
ਤੇ ਜਿਹੜੇ ਬਾਈ ਮੱਝਾਂ ਵਾਲੇ, ਉਹਨਾਂ ਨੂੰ ਤਾਂ ਫਿਰ ਕਮਾਈ ਵਧੀਆ ਹੁੰਦੀ ਹੋਊਗੀ, ਹਨਾ?
ਅਹ ਮੱਝਾਂ ਵਾਲਿਆਂ ਨੂੰ ਕਮਾਈ ਸਹੀ ਹੈ ਜੀ। ਹਾਂਜੀ, ਮੱਝਾਂ ਤੇ ਦਸ ਦਸ ਪੰਦਰਾਂ ਪੰਦਰਾਂ ਕਿਲੋ ਦੁੱਧ ਦੇਣ, ਵੀਹ ਵੀਹ ਕਿਲੋ ਤੱਕ ਵੀ ਹੈਗੀਆਂ ਮੱਝਾਂ।
ਠੀਕ ਹੈ ਜੀ। ਇਹ ਤਾਂ ਫਿਰ ਯਾਨੀ ਕਿ ਤੁਸੀਂ ਇੱਕ ਆਪਦਾ ਦਵਾਈ ਤੌਰ ਤੇ ਰੱਖਿਆ ਹੋਇਆ ਦੁੱਧ ਹੈ ਨਾ ਜੀ ਇਹਦੇ ਨਾਲ ਹੀ?
ਹਾਂਜੀ ਹਾਂਜੀ ਹਾਂਜੀ। ਮੱਝਾਂ ਤਾਂ ਇੱਥੇ ਆਪਣੇ ਨੀਲੀ ਰਾਵੀ ਦੀ ਬਹੁਤ ਹੈ ਇੱਥੇ।
ਅੱਛਾ ਜੀ।
ਤੁਹਾਡੇ ਪੰਜਾਬ 'ਚ ਨਹੀਂ ਜਿੰਨੀ ਨੀਲੀ ਰਾਵੀ ਦੀ ਮੱਝਾਂ ਇੰਨੀਆਂ ਇੱਥੇ ਸਾਡੇ ਇੱਥੇ।
ਇੱਥੇ ਆ।
ਹਾਂਜੀ, ਪਿਓਰ ਨੀਲੀ ਰਾਵੀ ਦੀ ਮੱਝਾਂ ਇੱਥੇ।
ਠੀਕ ਹੈ। ਠੀਕ ਹੈ। ਉਹਨਾਂ ਨੂੰ ਕੋਈ ਨਾਲ ਫੀਡ ਵਗੈਰਾ ਪਾਉਂਦੇ ਜਾਂ ਉਹ ਵੀ?
ਹਾਂਜੀ। ਹਾਂ, ਨਹੀਂ, ਉਹਨਾਂ ਨੂੰ ਫੀਡ ਪਾਉਂਦੇ ਆ।
ਅੱਛਾ ਜੀ।
ਹਾਂਜੀ, ਹਾਂ, ਕਿਉਂਕਿ ਉਹਨਾਂ ਫਿਰ ਦੁੱਧ ਚੋਣਾ ਤੇ ਲਾਲਚ ਆ, ਤੇ ਫਿਰ ਉਹਨਾਂ ਫੀਡ ਪਾਉਣੀ ਪੈਣੀ।
ਉਹ ਤਾਂ ਫਿਰ ਤਿਆਰ ਹੋ, ਉਹ ਦੁੱਧ ਵੀ ਪੂਰਾ। ਹਾਂਜੀ ਹਾਂਜੀ ਹਾਂਜੀ। ਹਾਂ, ਇਹ ਇਹ ਜਿਹੜਾ ਇਹ ਲਾਲਚ ਤੋਂ ਬਿਨਾਂ ਵਾ, ਇਹ ਦਵਾਈ ਆ।
ਹਾਂਜੀ, ਇਹ ਤਾਂ ਦਵਾਈ ਆਪਣਾ ਜਿਹੜਾ ਘਰ ਦਾ ਖਰਚਾ ਪੂਰਾ ਹੋ ਜਾਂਦਾ।
ਹਾਂਜੀ ਹਾਂਜੀ।
ਹਾਂਜੀ
ਤੇ ਇੱਥੇ ਬਸ ਸਿਰਫ ਤੁਸੀਂ ਇੱਕ ਪਾਣੀ ਪਿਆਉਣਾ ਤੇ ਦੁੱਧ ਚੋਣਾ ਵਾ?
ਹਾਂਜੀ, ਬਸ।
ਪਾਣੀ ਜੰਗਲ 'ਚ ਵੀ ਹੋ ਸਕਦਾ ਮਿਲ ਜਾਂਦਾ?
ਜੰਗਲ 'ਚ ਪਾਣੀ ਹੈਗਾ ਜੀ, ਬਹੁਤ ਹੈ ਪਾਣੀ।
ਅੱਛਾ ਜੀ।
ਹਾਂਜੀ, ਹਾਂ।
ਠੀਕ ਆ। ਇਹ ਫਿਰ ਪਸ਼ੂ ਆਪਦੇ ਏਰੀਆ ਦੇ ਹਿਸਾਬ ਨਾਲ ਉੱਥੇ ਉੱਥੇ ਨੇੜੇ ਨੇੜੇ ਰਹਿੰਦੇ ਆ ਜਾਂ ਦੂਰ ਜਾ ਵੜਦੇ ਆ?
ਨਹੀਂ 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 ਨਹੀਂ, ਇਹ ਚਲੇ ਜਾਂਦੇ ਇੱਥੋਂ, ਕਿੰਨਾ ਲੈਂਦੇ, ਦਸ ਦਸ ਕਿਲੋਮੀਟਰ ਚਲੇ ਜਾਂਦੇ।
ਅੱਛਾ ਜੀ।
ਹਾਂਜੀ, ਘੁੰਮਣ ਆਪਣਾ ਚਲੇ ਜਾਂਦੇ ਆ। ਹੁਣ ਬਰਸਾਤਾਂ ਪੈਣੀਆਂ ਆ, ਸਾਡੇ ਇੱਧਰ ਥੱਲੜੇ ਪਾਸੇ ਕਿਨਾਂ ਦੇ ਮੱਖ ਬਹੁਤ ਹੋ ਜਾਂਦੀ ਆ, ਤੇ ਇੱਧਰ ਉਤਲੇ ਪਾਸੇ ਭਾਵਰ ਆ, ਪਥਰੀਲਾ ਏਰੀਆ, ਫਿਰ ਬਰਸਾਤਾਂ ਜ਼ਿਆਦਾ ਉੱਧਰ ਉੱਤਰ ਰਹਿੰਦੀਆਂ।
ਠੀਕ ਹੈ। ਹਾਂਜੀ। ਹੂੰ। ਹਾਂਜੀ ਹਾਂਜੀ। ਠੀਕ ਹੈ।
ਆਪਣੇ ਸਾਗਵਾਨ ਦੇ ਪਲਾਟ ਹੁੰਦੇ ਨਾ, ਪੱਤਾ ਵੱਡਾ ਹੁੰਦਾ ਸੰਘਣਾ, ਤੇ ਉਹਦੇ ਵਿੱਚ ਲੁੱਕ ਕੇ ਰਹਿੰਦੀਆਂ, ਮੱਛਰ ਮੱਖੀ ਨਾ ਵੱਢੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਤੇ ਇੱਕ ਤੁਸੀਂ ਦੱਸਦੇ ਜਿਹੜਾ ਬੰਦਾ ਨਾਲ ਜੇ ਕੋਈ ਪਸ਼ੂ ਚਾਰਨ ਲੈ ਜਾਂਦਾ ਵਾ, ਤੁਸੀਂ ਦੱਸਦੇ ਵੀ ਜੰਗਲੀ ਜਾਨਵਰ ਤੋਂ ਉਹਦਾ ਵੀ ਇਹਦਾ ਬਚਾਅ ਕਰਦੇ ਆ ਪਸ਼ੂ ਦੇ।
ਹਾਂਜੀ ਹਾਂਜੀ। ਹਾਂ, ਉਹ ਕਿੰਨਾ ਲੈਂਦੇ, ਜਿਵੇਂ ਕੋਈ ਜੰਗਲੀ ਅਗਰ ਕਿੰਨਾ ਲੈਂਦੇ ਆ, ਕੋਈ ਨਾਲ ਜਿਹੜਾ ਗਵਾਲਾ ਜਾਂਦਾ ਚੁਗਾਉਣ ਵਾਸਤੇ, ਅਗਰ ਜਾਨਵਰ ਕੋਈ ਅਟੈਕ ਕਰੇ ਤੇ ਇਹ ਬਹੁਤ ਸਮਝਦਾਰ ਆ, ਇਹ ਇੱਕਦਮ ਕਿੰਨਾ ਲੈਂਦੇ ਆਪਣੇ ਘੇਰੇ ਦੇ ਵਿੱਚ ਲੈ ਲੈਂਦੀਆਂ, ਆਦਮੀ ਨਹੀਂ ਮਰ ਸਕਦਾ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਅੱਜ ਤੱਕ ਕਿੰਨਾ ਲੈਂਦੇ ਆ, ਜਦੋਂ ਤੱਕ ਆਪਾਂ ਹੋਸ਼ ਸੰਭਾਲੀ ਆ, ਮੇਰੇ ਖਿਆਲ ਸ਼ਾਇਦ ਹੀ ਕੋਈ ਬੰਦਾ ਮਰਿਆ ਹੋਵੇ ਜਿਹੜਾ ਕਿ ਗਾਈਆਂ ਚੁਗਾਉਂਦੇ ਹੋਏ ਮਰਿਆ ਹੋਵੇ।
ਹੂੰ। ਠੀਕ। ਗਾਈਆਂ।
ਅਸੀਂ ਤਾਂ ਨਹੀਂ ਜਾਂਦੇ, ਲੇਕਿਨ ਮੱਝਾਂ ਵਾਲੇ ਰਾਤ ਨੂੰ ਜਾਂਦੇ ਮੱਝਾਂ ਦੇ ਪਿੱਛੇ।
ਅੱਛਾ ਜੀ, ਉਹ ਮੱਝਾਂ ਵੀ ਬਚਾਉਂਦੀਆਂ ਵਾ?
ਹਾਂ ਹਾਂ, ਮੱਝਾਂ ਬਚਾਉਂਦੀਆਂ ਉਹਨਾਂ ਨੂੰ, ਕਿਉਂਕਿ ਗਾਈਆਂ ਵਾਲਾ ਤਾਂ ਕੋਈ ਨਹੀਂ ਜਾਂਦਾ ਨਾ ਰਾਤ ਦਾ ਨਾ ਦਿਨ ਚੁਗਾਉਣ ਵਾਸਤੇ, ਮੱਝਾਂ ਦੇ ਪਿੱਛੇ ਜਾਣਾ ਪੈਂਦਾ।
ਠੀਕ ਹੈ ਜੀ। ਉਹ ਹਾਂਜੀ।
ਮੱਝਾਂ ਦੀ ਥੋੜ੍ਹੀ ਮੋਟੀ ਬੁੱਧੀ ਹੁੰਦੀ ਹੈ, ਉਹ ਵਾਪਸ ਸਾਰੀਆਂ ਆ ਨਹੀਂ ਪਾਉਂਦੀਆਂ, ਤੇ ਇਸ ਲਈ ਉਹਨਾਂ ਦੇ ਪਿੱਛੇ ਗਵਾਲੇ ਨੂੰ ਜਾਣਾ ਪੈਂਦਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਸਹੀ ਹੈ ਜੀ।
ਹਾਂਜੀ, ਇੱਥੇ ਬਹੁਤ ਹੈ ਜੀ।
ਇੱਥੇ ਫਿਰ ਬਹੁਤ ਹੋਣਗੇ ਫਾਰਮ ਇਹੋ ਜਿਹੇ? ਅੱਛਾ ਜੀ।
ਇੱਥੇ ਸਮਝ ਲਓ ਕਿ ਸੌਆਂ ਦੇ ਹਿਸਾਬ ਨਾਲ ਤਾਂ ਹੋਣਗੇ।
ਅੱਛਾ ਜੀ, ਸਾਰੇ ਜੰਗਲ ਦੇ ਵਿੱਚ ਹੀ।
ਹਾਂਜੀ, ਸਾਰੇ ਜੰਗਲ 'ਚ ਇੱਥੇ ਹਰ
ਸਾਰੇ ਜੰਗਲ ਦੇ ਹਜ਼ਾਰਾਂ ਦੇ।
ਇਹ ਤੇ ਇਹ ਜਿਹੜਾ ਤੁਹਾਡਾ ਏਰੀਆ।
ਦੋ ਸੌ ਤਿੰਨ ਹਜ਼ਾਰਾਂ 'ਚ ਹੋਣੇ ਜੀ, ਦੋ ਤਿੰਨ ਸੌ ਮੀਟਰ ਤੇ ਇੱਥੇ ਹਰ ਦੋ ਤਿੰਨ ਸੌ ਮੀਟਰ ਤੇ ਘਰ ਆ।
ਅੱਛਾ ਜੀ।
ਹਾਂਜੀ
ਜਿਵੇਂ ਤੁਹਾਡਾ ਏਰੀਆ ਇਹ ਤਾਂ ਮੈਨੂੰ ਲੱਗਦਾ ਥੋੜਾ ਜਿਹਾ ਸੇਫ ਆ ਕਿਉਂਕਿ ਥੱਲੇ ਆ ਜਾਂਦਾ ਹਨਾ ਗਰਾਊਂਡ 'ਚ, ਤੇ ਕਈ ਹੁਣ ਜੰਗਲ ਦੇ ਵਿੱਚ ਗਾਂਹ ਜਾ ਕੇ ਵੀ ਬੈਠੇ ਹੋਣਗੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਖਤਰਾ ਤੇ ਬਰਾਬਰ ਹੀ ਆ ਜੀ।
ਅੱਛਾ ਜੀ।
ਹਾਂ, ਜਾਨਵਰ ਤੇ ਹਰ ਜਗ੍ਹਾ ਘੁੰਮਦਾ।
ਠੀਕ ਆ। ਕਿਹੜੇ ਕਿਹੜੇ ਜਾਨਵਰ ਇੱਥੇ ਆ ਜਾਂਦੇ ਆ ਜੀ?
ਹਾਂ, ਇੱਥੇ ਹਾਥੀ, ਸ਼ੇਰ, ਆਪਣਾ ਕੀ ਨਾਂ ਲੈਂਦੇ ਆ, ਚੀਤਲਾਂ, ਔਰ ਸਾਰੇ ਜਾਨਵਰ ਆ।
ਹਾਂਜੀ।
ਕੋਈ ਇਹੋ ਜਿਹਾ ਜਾਨਵਰ ਜਿਹੜਾ ਨਹੀਂ ਹੋਣਾ, ਸਭ ਜਾਨਵਰ ਆ, ਭਾਲੂ ਨੂੰ ਛੱਡ ਕੇ, ਭਾਲੂ ਹੈ ਨਹੀਂ ਗੇ।
ਠੀਕ ਆ ਜੀ। ਅੱਛਾ ਜੀ। ਠੀਕ ਆ। ਤੇ ਫਿਰ ਆਪਦੇ ਬਚਾਅ ਵਾਸਤੇ ਜਿਹੜੀ ਤੁਸੀਂ ਆ ਤਾਰ ਲਾਈ ਆ ਕਰੰਟ ਵਾਲੀ?
ਹਾਂਜੀ, ਇਹ ਹਾਂਜੀ ਆਪਣੀ ਸੁਰਚ ਪਲੇਟ ਵਾਲੀ ਕਰੰਟ ਲਾ ਕੇ ਉਹ ਸਾਹਮਣੇ ਲੱਗਾ ਹੋਇਆ, ਉਹ ਉੱਥੋਂ ਫਿਰ ਅੱਗੇ ਪੂਰਾ ਕਰੰਟ ਹੁੰਦਾ, ਇਹਦੇ ਅੰਦਰ ਨਹੀਂ ਵੜ ਪਾਉਂਦਾ।
ਹਾਂਜੀ। ਠੀਕ ਹੈ, ਉਧਰ ਲੱਗਾ ਹੋਇਆ। ਅੱਛਾ ਜੀ।
ਹਾਂਜੀ, ਹਾਂ, ਹਾਥੀ ਤੇ ਆਪਣੇ ਇੱਥੋਂ ਤੱਕ ਆ ਜਾਂਦੇ ਆ।
ਠੀਕ ਹੈ। ਉਹ ਆ ਆਪਦੇ ਇੱਥੋਂ ਤੱਕ ਆ ਜਾਂਦੇ?
ਹਾਂ, ਹਾਥੀ ਸ਼ੇਰ ਇੱਥੋਂ ਤੱਕ ਤਾਰ ਤੱਕ ਆ ਜਾਂਦੇ ਆ।
ਅੱਛਾ ਜੀ, ਸ਼ੇਰ ਵੀ ਆ ਜਾਂਦਾ?
ਹਾਂਜੀ, ਸ਼ੇਰ ਵੀ ਆ ਜਾਂਦੇ ਹਾਥੀ ਇੱਥੋਂ ਤੱਕ।
ਠੀਕ ਹੈ।
ਹਾਂ, ਮੈਂ ਖੁਦ ਵੇਖਿਆ ਆਹ ਵਾਲੇ ਪਲਾਟ ਵਿੱਚ ਆ ਸਾਹਮਣੇ ਕੀ ਜਾਂਦੇ, ਮੈਂ ਉਧਰੋਂ ਦੀ ਆਉਣ ਡਿਆ ਪਰਲੇ ਪਾਸੇ ਰਾਤ ਹੋਣੀ, ਇੱਥੇ ਸਾਹਮਣੇ ਮੈਂ ਕੋਨੇ ਵੇਖਿਆ ਸੀਗਾ ਇੱਕ ਵਾਰ ਹੀ, ਮੈਂ ਦੋ ਤਿੰਨ ਵਾਰ ਵੇਖਿਆ ਇੱਥੇ ਸ਼ੇਰ।
ਹਾਂਜੀ ਹਾਂਜੀ। ਠੀਕ ਹੈ। ਔਰ ਤੁਸੀਂ ਤਾਂ ਫਿਰ ਰਹਿੰਦੇ ਹੋ ਇੱਥੇ ਹੋ?
ਹਾਂ, ਹਾਂਜੀ ਹਾਂਜੀ ਹਾਂਜੀ।
ਤੁਸੀਂ ਤਾਂ ਫਿਰ ਦਿਨ ਦਿਨ ਤੁਸੀਂ ਇੱਥੇ ਆ ਜਾਂਦੇ ਹੋ ਜਾਂ ਗੇੜਾ ਸ਼ੇੜਾ ਮਾਰਨ ਬਸ?
ਨਹੀਂ, ਦਿਨੇ ਆਈਦਾ ਹੈ।
ਅੱਛਾ ਜੀ।
ਹਾਂ, ਰਾਤ ਨੂੰ ਰਾਤ ਨੂੰ ਨਹੀਂ ਆਈਦਾ, ਦਿਨੇ ਦਿਨੇ ਆਈਦਾ।
ਦਿਨੇ ਦਿਨੇ ਆ ਜਾਂਦੇ।
ਹਾਂਜੀ, ਰਾਤ ਨੂੰ ਕੋਈ ਕੰਮ ਹੋਵੇ ਫਿਰ ਆਈਦਾ, ਨਹੀਂ ਤਾਂ ਨਹੀਂ।
ਠੀਕ। ਠੀਕ ਹੈ ਜੀ।
ਹਾਂਜੀ,
ਨਹੀਂ, ਬਹੁਤ ਵਧੀਆ। ਤੇ ਇੱਕ
ਬਾਕੀ ਜਾਨਵਰ ਵੇਖਣੇ ਤੇ ਗਰਮੀਆਂ ਵਿੱਚ ਹੋਰ ਅੱਗੇ ਕੀ ਨਾਲ ਲੈਂਦੇ ਆ, ਜਦੋਂ ਆਹ ਆਪਣਾ ਮਈ ਆਉਣੀ ਆ, ਪਾਣੀ ਦੀ ਸ਼ਾਰਟੇਜ ਹੁੰਦੀ ਆ, ਫਿਰ ਉਹ ਪਹਾੜ ਦਾ ਜਾਨਵਰ ਸਾਰਾ ਉਤਰ ਹੁੰਦਾ।
ਹਾਂਜੀ, ਹਾਂ, ਉਹ ਫਿਰ ਥੱਲੇ ਉਤਰਿਆ।
ਇੱਥੇ ਜਿੰਨਾ ਮਰਜ਼ੀ ਜਾਨਵਰ ਵੇਖ ਲਓ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ
ਉਹ ਤਾਂ ਫਿਰ ਸਾਰਾ ਫਿਰ ਤਾਂ ਫਿਰ ਤਾਂ ਖਤਰਾ ਵੀ ਜ਼ਿਆਦਾ ਹੋ ਜਾਂਦਾ ਹੋਊ ਉਸ ਵਾਰ।
ਹਾਂਜੀ, ਜ਼ਿਆਦਾ ਖਤਰਾ ਹੁੰਦਾ, ਦੋ ਤਿੰਨ ਮਹੀਨੇ ਜ਼ਿਆਦਾ ਖਤਰਾ ਰਹਿੰਦਾ।
ਹਾਂ, ਅੱਛਾ ਜੀ,
ਸਿਆਲ ਵਿੱਚ ਨਹੀਂ ਖਤਰਾ ਹੁੰਦਾ, ਸਿਆਲ 'ਚ ਜਾਨਵਰ ਸਾਰਾ ਪਹਾੜਾਂ 'ਚ ਚਲੇ ਜਾਂਦਾ, ਪਾਣੀ ਹੋ ਜਾਂਦਾ ਨਾ ਉੱਤੇ।
ਠੀਕ ਆ, ਪਾਣੀ ਉੱਪਰ ਹੋ ਜਾਂਦਾ।
ਹਾਂ, ਇਹ ਪਾਣੀ ਕਰਕੇ ਹੁੰਦਾ।
ਇਹ ਹੁਣ ਆ ਫਿਰ ਦਿਨ ਆਉਣ ਵਾਲੇ ਹੋ ਗਏ ਉਹਨਾਂ ਦੇ।
ਬਸ ਹੁਣ ਇੱਕ ਮਹੀਨੇ ਬਾਅਦ ਜਾਨਵਰ ਇੱਥੇ ਵਾਧੂ ਜਾਣਾ।
ਅੱਛਾ ਜੀ, ਠੀਕ ਹੈ, ਠੀਕ ਹੈ, ਸਹੀ ਹੈ।
ਹਾਂਜੀ
ਬਾਕੀ ਇੱਥੇ ਮਾਹੌਲ ਬੜਾ ਸ਼ਾਂਤ ਆ ਨਾ ਬਈ।
ਹਾਂਜੀ, ਇੱਥੇ ਕੋਈ ਡਰ ਕੋਈ ਨਹੀਂਗਾ ਆਪਣਾ, ਨਾ ਕੋਈ ਚੋਰੀ ਦਾ ਡਰ ਆ, ਨਾ ਕਿਸੇ ਚੀਜ਼ ਦਾ ਆਪਣਾ, ਉਹ ਉਵੇਂ ਕੋਈ ਡਰ ਨਹੀਂ ਹੈਗਾ।
ਅੱਛਾ ਜੀ, ਠੀਕ ਹੈ,
ਹਾਂ, ਜਾਨਵਰ ਦਾ ਵੀ ਕੋਈ ਡਰ ਨਹੀਂ ਹੈਗਾ।
ਹਾਂਜੀ,
ਆਪਣਾ ਜਾਨਵਰ ਹੀ ਤਾਰ ਤੋਂ ਬਾਹਰ ਰਹਿੰਦਾ ਹੈ, ਐਸਾ ਅਟੈਕ ਨਹੀਂ ਕਰਦਾ ਜਾਨਵਰ।
ਠੀਕ ਹੈ, ਠੀਕ ਹੈ। ਤੇ ਜਿਹੜੀ ਬਾਈ ਇਹਨਾਂ ਦੀ ਫਿਰ ਇੱਥੇ ਜਿਹੜੇ ਬੰਦੇ ਰਹਿੰਦੇ, ਇਹਨਾਂ ਦੀ ਲਾਈਫ ਲਾਈਟ ਵਗੈਰਾ ਵੀ ਇੱਥੇ ਤਾਂ ਹੈ ਨਹੀਂ ਨਾ, ਇਕੱਲਾ ਸੋਲਰ ਤੇ ਹੀ ਆ?
ਅਹ ਹਾਂ, ਸੋਲਰ ਤੇ ਹੀ ਹੈ। ਸੋਲਰ ਵੀ ਹੁਣੀ ਦਿੱਤੇ ਗੌਰਮੈਂਟ ਨੇ, ਤਿੰਨ ਚਾਰ ਸਾਲ ਹੋਏ ਆ।
ਹਾਂਜੀ, ਲਾਈਟ ਤੋਂ ਬਿਨਾਂ ਉਵੇਂ।
ਪਹਿਲਾਂ ਸੋਲਰ ਵੀ ਨਹੀਂ ਸੀ ਇੱਥੇ ਕੁਛ ਨਹੀਂ, ਬਗੈਰ ਲਾਈਟ ਤੋਂ ਰਹਿੰਦੇ ਹੁੰਦੇ ਸੀ।
ਤੇ ਉਦੋਂ ਤਾਂ ਫਿਰ ਜਾਨਵਰ ਦਾ ਵੀ ਖਤਰਾ ਜ਼ਿਆਦਾ ਹੁੰਦਾ ਹੋਊਗਾ।
ਫਿਰ ਜਾਨਵਰ ਦਾ ਖਤਰਾ ਹੈ ਹੀ ਉਦੋਂ ਆਪਣਾ ਕਿੰਨਾ ਲੈਂਦੇ ਆ, ਸ਼ੇਰ ਆ ਜਾਂਦੇ ਵਿੱਚ ਹੀ ਮਾਰ ਕੇ ਲੈ ਜਾਂਦੇ ਜਾਨਵਰ।
ਹਾਂਜੀ, ਠੀਕ ਹੈ ਜੀ।
ਹਾਂ,
ਤੇ ਇਹਨਾਂ ਨੂੰ ਕਮਾਈ ਦਾ ਹੋਰ ਸਾਧਨ ਕੀ ਹੈ ਫਿਰ ਬਾਈ?
ਇਹਨਾਂ ਨੂੰ ਕੋਈ ਸੁ- ਬਸ ਦੁੱਧ ਦਾ ਹੀ ਹੈ, ਹੋਰ ਕੋਈ ਕਮਾਈ ਸਾਧਨ ਨਹੀਂ ਹੈ।
ਅੱਛਾ ਜੀ, ਕੋਈ ਨਹੀਂ ਗਾ।
ਨਾ ਨਾ, ਹਾਂਜੀ,
ਠੀਕ ਹੈ, ਵੀ ਉਹ ਥੋੜਾ ਆ ਜੇ ਬਾਲਾ ਆ ਜੇ ਕੋਈ ਉਹ ਬਸ।
ਨਾ ਨਾ ਨਾ, ਕੁਛ ਨਹੀਂ, ਬਸ ਜੋ ਦੁੱਧ ਹੈ ਉਹਦੇ ਨਾਲ ਇਹਨਾਂ ਨੂੰ ਗੁਜ਼ਾਰਾ ਪੂਰਾ ਕਰਨਾ ਆਪਣਾ, ਬਾਕੀ ਇਹਨਾਂ ਨੂੰ ਹੋਰ ਕੋਈ ਕਮਾਈ ਦਾ ਸੋਰਸ ਕੁਛ ਨਹੀਂ ਹੈਗਾ।
ਅੱਛਾ ਜੀ, ਠੀਕ ਆ। ਉਹ ਜਿਵੇਂ ਹੁਣ ਤੁਹਾਡੇ ਵਰਗੇ ਭਰਾ ਜਿਹੜੇ ਹੈਗੇ, ਜਿਵੇਂ ਤੁਸੀਂ ਫਾਰਮ ਲੈ ਲਿਆ ਇੱਥੇ ਹਨਾ, ਤੇ ਤੁਸੀਂ ਇਹਨਾਂ ਨੂੰ ਇੱਕ ਖੱਤਾ।
ਹਾਂਜੀ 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 ਹਾਂਜੀ, ਇਹਨੂੰ ਖੱਤਾ ਆਂਦੇ ਆ।
ਅੱਛਾ ਜੀ, ਖਾ
ਹਾਂ, ਫਾਰਮ ਨਹੀਂ, ਫਾਰਮ ਨਹੀਂ ਆਖ ਸਕਦੇ ਕਿਉਂਕਿ ਫਾਰਮ ਆਖਾਂਗੇ ਤਾਂ ਸਾਡੀ ਆਪਣੀ ਪ੍ਰਾਪਰਟੀ ਹੋ ਜਾਊਗੀ।
ਪ੍ਰਾਪਰਟੀ, ਹਾਂ, ਖੱਤਾ
ਇਹ ਖੱਤਾ ਹੈ ਆਪਣਾ, ਗਵਰਨਮੈਂਟ ਨੇ ਸਾਨੂੰ ਲੀਜ਼ ਤੇ ਦਿੱਤਾ ਹੋਇਆ ਹੈ।
ਲੀਜ਼ ਤੇ ਦਿੱਤਾ ਹੋਇਆ।
ਹਾਂਜੀ,
ਠੀਕ ਆ, ਵੀ ਉਹ ਉਹ ਤੁਸੀਂ ਲੈ ਕੇ ਜਾਣੀ ਕਿ ਇਹਨਾਂ ਨੂੰ ਦੇ ਦਿੱਤਾ ਵੀ ਤੁਸੀਂ ਆਪਦਾ ਇੱਥੇ ਕਰ ਲਓ ਆਪਦਾ ਰਹਿਣ ਬਸਰ ਜੋ ਵੀ ਹੈ ਨਾ।
ਹਾਂ, ਹਾਂਜੀ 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 ਹਾਂਜੀ, ਕਿਉਂਕਿ ਅਸੀਂ ਰਾਤ ਨੂੰ ਰਹਿ ਨਹੀਂ ਸਕਦੇ, ਹੁਣ ਆਪਣਾ ਘਰ ਰਹਿਣਾ ਤੇ ਫਿਰ ਰਾਤ ਨੂੰ ਫਿਰ ਇੱਥੇ ਅਗਰ ਕੋਈ ਨਹੀਂ ਰਹੂਗਾ ਤਾਂ ਜਾਨਵਰ ਖਾ ਜਾਣਗੇ ਆ ਕੇ ਇੱਥੇ, ਜਾਨਵਰ ਜੰਗਲੀ ਜਾਨਵਰ ਆ ਕੇ ਖਾ ਜਾਊ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਬਾਕੀ ਹੁਣ ਜਿਵੇਂ ਦੇਖਿਆ ਜਨਰੇਟਰ ਚਲਾਇਆ, ਪਾਣੀ ਭਰਨਾ ਇਹਨਾਂ ਨੇ ਸਾਰਾ ਕੰਮ ਉਹ ਵੀ।
ਹਾਂਜੀ, ਹਾਂ, ਉਹ ਆਪਣੀ ਸੁਵਿਧਾ ਵਾਸਤੇ ਰੱਖਿਆ ਸਭ ਕੁਝ।
ਹਾਂ, ਬਾਕੀ ਗੋਹਾ ਵਗੈਰਾ ਵੀ ਚੱਕਣਾ, ਉਹ ਵੀ ਇਹਨਾਂ ਨੇ ਕੰਮ ਕਰਨਾ।
ਹਾਂਜੀ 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 ਹਾਂਜੀ
ਤੇ ਇਹਨਾਂ ਨੂੰ ਬਸ ਇਹੀ ਆ ਵੀ ਉਹ ਦੁੱਧ ਇਹਨਾਂ ਨੂੰ ਦਾ।
ਹਾਂਜੀ, ਹਾਂ।
ਠੀਕ ਹੈ, ਸਹੀ ਹੈ ਜੀ।
ਇਹ ਵੈਸੇ ਜਿਹੜੇ ਆ ਇੱਥੇ ਰੋ- ਲੋਕੀ ਰਹਿੰਦੇ ਆ, ਇਹ ਪਿੱਛੇ ਕਸ਼ਮੀਰ ਦੇ ਰਹਿਣ ਵਾਲੇ ਆ।
ਅੱਛਾ ਜੀ,
ਇਹ ਉਧਰੋਂ ਕਸ਼ਮੀਰ ਤੋਂ ਆਏ ਸਾਰੇ ਆ, ਜਿੰਨਾ ਵੀ ਗੁੱਜਰ ਹੈ ਇੱਥੇ, ਇਹ ਸਭ ਕਸ਼ਮੀਰ ਤੋਂ ਆਇਆ ਹੋਇਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਬਾਕੀ ਆ ਜਿਹੜੀ ਤੁਹਾਡੇ ਆ ਦੇਖਿਆ ਨਾ ਕਮਰੇ ਬਣੇ ਆ, ਆਹ ਇਹਨੂੰ ਕੀ ਕਹਿ ਦਿੰਦੇ ਆ?
ਹਾਂਜੀ, ਇਹਨੂੰ ਗੋਟ ਕਹਿੰਦੇ ਆ ਜੀ।
ਗੋਟ ਕਹਿੰਦੇ ਆ ਨਾ।
ਹਾਂਜੀ
ਆਹ ਦੇਖ ਕੇ ਹੁਣ ਜਦੋਂ ਆਪਣੀ ਵੀਡੀਓ ਦੇਖੀ ਪੰਜਾਬ ਵਾਲਿਆਂ ਨੇ ਵੀ ਕਹਿਣਾ ਯਾਰ ਇਹੋ ਜਿਹਾ ਤਾਂ ਇੱਕ ਬਣਾਈ ਵੀ ਆ, ਮਿਸਤਰੀ ਕਿੱਥੋਂ ਦੇ ਹੋਣਗੇ ਇਹ? ਬਾਈ ਵੀ ਆਉਂਦੇ ਆਉਂਦੇ ਕਹੀ ਜਾਂਦੇ ਜਾਂਦੇ ਇੱਕ ਆਪਾਂ ਵੀ ਲੈਨੇ ਆ ਇੱਥੇ।
ਹਾਂਜੀ, ਅਸੀਂ ਤਾਂ ਸਾਡੇ ਤਾਂ ਚਲੋ ਅਸੀਂ ਨਹੀਂ ਰਹਿੰਦੇ, ਅਸੀਂ ਤਾਂ ਥੱਲੇ ਬਣਾਏ ਜਿਹੜੇ ਆਪ ਰਹਿੰਦੇ, ਬੜੇ ਬੜੇ ਸੋਹਣੇ ਬਣਾਏ ਹੋਏ ਆ ਉਹਨਾਂ ਨੇ।
ਹਾਂ, ਸੋ ਆ ਵੀ ਬਹੁਤ ਸੋਹਣਾ ਬਣਿਆ ਜੀ, ਤੇ ਮੈਨੂੰ ਲੱਗਦਾ ਉਹ ਵੀ ਗਰਮੀ 'ਚ ਠੰਡਾ ਰਹਿੰਦਾ ਹੋਊਗਾ।
ਹਾਂਜੀ, ਇਹ ਠੰਡਾ ਰਹਿੰਦਾ ਜੀ, ਮਿੱਟੀ ਦੀ ਦੀਵਾਰਾਂ ਇਹਦੀਆਂ ਚਾਰ ਚੁਫੇਰੇ, ਉੱਤੇ ਲੱਕੜ ਦਾ ਬਣਾਇਆ ਹੋਇਆ।
ਹਾਂਜੀ,
ਆ ਜਾਓ ਅੰਦਰੋਂ ਵੇਖਣਾ, ਅੰਦਰ ਵੇਖ ਲਓ।
ਅੱਛਾ ਜੀ, ਆ ਜਾਓ। ਹਾਂਜੀ, ਤੇ ਇਹ ਉੱਚਾ ਇੰਨਾ ਕਾਹਤੋਂ ਬਣਾਇਆ ਵਾ ਜੀ?
ਇਹ ਉੱਚਾ ਕਿਨਾਂ ਦਾ ਗਰਮ ਨਾ ਹੋਵੇ,
ਠੰਡਾ ਰਹੂਗਾ।
ਅੱਛਾ ਜੀ, ਉਹਨਾਂ ਹੀ ਠੰਡਾ ਰਹੂਗਾ।
ਠੰਡਾ ਰਹੇ। ਹਾਂਜੀ ਹਾਂਜੀ, ਸਿਆਲ ਵਿੱਚ ਗਰਮ ਰਹਿੰਦਾ ਜੀ।
ਤੇ ਸਿਆਲਾਂ ਦੇ ਵਿੱਚ? ਅੱਛਾ ਜੀ, ਠੀਕ ਆ।
ਹਾਂਜੀ,
ਤੇ ਇਹ ਇਹਦਾ ਖਰਚਾ ਕਿੰਨਾ ਆਇਆ ਹੋਊਗਾ, ਇਹ ਜ਼ਰੂਰ ਦੱਸ ਦਿਓ, ਕਿਉਂਕਿ ਆਪਣੇ ਵੀਡੀਓ 'ਚ ਬਾਅਦ 'ਚ ਪੁੱਛਣਾ ਵਾ ਲੋਕਾਂ ਨੇ।
ਇਹ ਜੀ ਖਰਚਾ ਕਿਨਾਂ ਦਾ, ਲੱਕੜ ਤਾਂ ਹੁਣ ਫ੍ਰੀ ਦੀ ਹੈ ਇੱਥੇ, ਤੇ ਕੂੜਾ ਵੀ ਫ੍ਰੀ ਦਾ ਹੀ ਹੈ।
ਹਾਂਜੀ,
ਇਹ ਤਾਂ ਜੰਗਲ ਚੋਂ ਵੱਢਿਆ ਤੇ ਬਸ ਮਜ਼ਦੂਰੀ ਮਜ਼ਦੂਰੀ ਹੈ, ਜੋ ਦਸ ਪੰਦਰਾਂ ਹਜ਼ਾਰ ਰੁਪਏ ਲੱਗਾ।
ਠੀਕ, ਹਾਂ, ਮਜ਼ਦੂਰੀ ਦਾ ਹੀ ਆ ਇਕੱਲਾ। ਠੀਕ ਆ। ਤੇ ਮੇਰੇ ਹਿਸਾਬ ਨਾਲ ਜੇ ਸਾਡੇ ਉੱਥੇ ਪੰਜਾਬ 'ਚ ਇਹੋ ਜਿਹਾ ਬਣਾਉਣਾ ਆ, ਲੱਖ ਤੋਂ ਡੇਢ ਲੱਖ ਰੁਪਇਆ ਮੰਗਣਗੇ।
ਹਾਂਜੀ ਹਾਂਜੀ,
ਹਨਾ ਜੀ?
ਮਿੱਟੀ।
ਇੰਨਾ ਬਣ ਬਣ ਜੂ ਬਾਈ, ਹਨਾ?
ਬਾਕੀ ਇਹ ਦੀਵਾਰਾਂ ਮਿੱਟੀ ਦੀਆਂ ਸਾਰੀਆਂ।
ਇਹ ਲੱਖ ਤੋਂ ਉੱਤੇ ਤੇ ਤੁਹਾਡੇ ਇਹ ਤੋਂ ਉੱਤੇ ਉੱਪਰ ਬਣਨਾ।
ਹਾਂਜੀ, ਸਾਡੇ ਇੱਥੇ ਸਾਡੇ ਇੱਥੇ ਤਾਂ ਮਜ਼ਦੂਰੀ ਮਜ਼ਦੂਰੀ ਆ ਖਾਲੀ ਬਸ।
ਉੱਪਰ ਉੱਪਰ ਹੀ ਬਣਨਾ ਵਾ, ਉਹੀ ਮੈਂ ਦੱਸ ਦੱਸਿਆ ਨਾ। ਠੀਕ ਹੈ ਜੀ।
ਹਾਂਜੀ
ਉਹ ਬਹੁਤ ਸੋਹਣਾ ਬਣਿਆ ਤੇ ਬਹੁਤ ਖੁੱਲਾ ਵੀ ਬਹੁਤ ਬਣਿਆ ਹੋਇਆ ਵਾ।
ਹਾਂਜੀ। ਔਰ ਵੇਖੋ, ਬਗੈਰ ਬਗੈਰ ਬੱਲੀ ਤੋਂ ਰੁਕਿਆ ਹੋਇਆ ਹੈ। ਵਿੱਚ ਵੇਖੋ, ਸੈਂਟਰ ਤੇ ਕੋਈ ਬੱਲੀ ਨਹੀਂ ਹੈਗੀ।
ਹਾਂਜੀ।
ਨਹੀਂ ਤਾਂ ਅਗਰ ਅਸੀਂ ਛੱਪਰ ਇੰਨਾ ਤਕੜਾ ਰੋਕਣਾ ਹੈ ਤੇ ਸਾਨੂੰ ਇੱਥੇ ਸਪੋਰਟ ਦੇਣੀ ਪਊਗੀ, ਤੇ ਵੇਖ ਲਓ, ਸਪੋਰਟ ਦੇ ਬਗੈਰ ਹੈ।
ਹਾਂ, ਸਪੋਰਟ ਦੇਣੀ ਪਊਗੀ।
ਇਹ ਵੀ ਇੱਕ ਕਲਾਕਾਰੀ ਹੈ।
ਮੈਂ ਕਲਾਕਾਰੀ ਹੈ ਮਿਸਤਰੀ ਦੀ ਵੀ ਜੀ, ਉਹੀ ਮੈਂ ਕਹਿਣ ਲੱਗਾ।
ਹਾਂਜੀ, ਮਿਸਤਰੀ ਦੀ ਕਲਾਕਾਰੀ ਆ, ਬਗੈਰ ਸਪੋਰਟ ਤੋਂ ਆ, ਵੇਖ ਲਓ।
ਠੀਕ ਹੈ, ਬਹੁਤ ਵਧੀਆ। ਤੇ ਇਹ ਇਹ ਨਾ ਤਾਂ ਕੋਈ ਚੋਂਦਾ ਹੋਊਗਾ, ਨਾ ਕੋਈ ਹਨਾ ਮੀਂਹ ਦਾ ਕੁਛ ਨਹੀਂ।
ਨਹੀਂ ਨਹੀਂ ਨਹੀਂ, ਕੁਛ ਨਾ, ਕੁਛ ਨਹੀਂ ਨਾ।
ਕਿ ਕਿੰਨਾ ਟਾਈਮ ਕੱਢ ਜਾਂਦਾ ਬਾਈ ਇਹ?
ਇਹ ਕੱਢ ਜਾਂਦਾ ਜੀ, ਅਗਰ ਸਹੀ ਹੋਵੇ ਤਾਂ ਸੱਤ ਅੱਠ ਸਾਲ ਕੱਢ ਜਾਂਦਾ ਆਰਾਮ ਨਾਲ।
ਅੱਛਾ ਜੀ,
ਹਾਂਜੀ, ਸੱਤ ਅੱਠ ਸਾਲ ਆਰਾਮ ਨਾਲ ਕੱਢ ਜਾਂਦਾ। ਇਹਨੂੰ ਹੋ ਵੀ ਗਏ ਛੇ ਸਾਲ ਹੋ ਗਏ ਇਹਨੂੰ ਬਣਾਏ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਨਹੀਂ, ਬਹੁਤ ਵਧੀਆ ਬਣਿਆ ਵਾ।
ਧੁੱਪ ਲਈ ਉਹ ਉੱਤੇ।
ਅੱਛਾ, ਇਹ ਉਹ ਲਾ ਦਿੰਦੇ ਆ,
ਬਿਲਾਈ
ਨਾਲ ਗਾੜੀਆਂ ਲਾਉਣੀ।
ਉਹ ਗਲਾਰੀਆਂ ਕੀਤਾ, ਗਲਾਰੀਆਂ ਨਹੀਂ ਕੀਤਾ, ਉਤਲੇ ਪਾਸੇ ਜੋੜ ਕਰਕੇ ਉਹਦੇ ਉੱਤੇ ਬਾਲਟੀ ਪਾਉਂਦੇ ਆ।
ਤੇ ਮੈਂ ਕਿਦਾਂ
ਉਹ ਉਹਦੇ ਉੱਪਰ ਪਾ ਦਿੱਤੀ ਆ।
ਬਾਲਟੀ ਪਾਉਂਦੇ ਆ ਕਿ ਉੱਥੋਂ ਜੋੜ ਪਾਣੀ ਨਾ ਆਵੇ। ਉਹ ਹਵਾ ਨਾਲ ਉੱਡ ਗਈ ਬਾਲਟੀ।
ਹਾਂਜੀ, ਠੀਕ ਹੈ, ਠੀਕ ਹੈ। ਹਾਂ, ਉਹੀ ਹੈ ਨਾ।
ਧੁੱਪ ਵਾਲਾ ਸਿਸਟਮ ਹੀ ਕਹਿ ਸਕਦੇ ਆਪਾਂ।
ਹਾਂਜੀ, ਤਾਂ ਸਹੀ ਹੈ।
ਧੁੱਪ ਵਾਲਾ ਹੀ ਤਾਂ ਹੈਗਾ ਹੀ ਆ।
ਬਾਕੀ ਅਚਾਨਕ ਵਾਸਤੇ ਥੋੜਾ ਥੋੜਾ ਜਗ੍ਹਾ ਹੈਗੀ ਹੈ ਇਹਦੇ, ਹਨਾ?
ਹਾਂਜੀ ਹਾਂਜੀ, ਚਾਨਣ ਵਾਸਤੇ ਹੈਗੀ ਹੈ ਜੀ।
ਤੇ ਲਾਈਟ ਤਾਂ ਤੁਸੀਂ ਦੱਸਦੇ ਹੋ ਜਿਹੜੀ ਆ ਬਸ ਸੋਲਰ ਵਾਲੀ ਹੈਗੀ ਇਹੀ ਆ।
ਹਾਂਜੀ, ਇਹ ਚਾਰੋਂ ਪੂਰੇ ਉੱਥੇ ਜਾ ਕੇ ਉਤਲੇ ਪਾਸੇ ਬੱਧਾ, ਫਿਰ ਆ ਸਪੋਰਟ ਵਾਸਤੇ ਚਾਰ ਲੱਕੜਾਂ, ਆਹ ਦੋ ਲੱਕੜਾਂ ਬੱਧੀਆਂ ਤੇ ਛੱਪਰ ਵੀ ਥੱਲੇ ਨਾ ਡਿੱਗੇ, ਕਿਉਂਕਿ ਅਗਰ ਇੱਥੋਂ ਕਰਾਂਗੇ ਤਾਂ ਫਿਰ ਇੱਥੇ ਜਗ੍ਹਾ ਘਿਰ ਜਾਣੀ ਹੈ, ਜਗ੍ਹਾ ਫਿਰ ਮੰਜੀਆਂ ਨਹੀਂ ਡੱਟਣੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਇਸ ਕਰਕੇ ਵਿੱਚ ਦੀ ਬੱਲੀ ਗਾਇਬ ਕਰ।
ਕੁਛ ਵੀ ਨੀ ਗਾ। ਹਾਂਜੀ, ਆ ਆ ਵੀ ਬਸ ਆ ਪੱਖਾ ਬੰਨਣ ਵਾਸਤੇ ਲਾਇਆ ਹਨਾ ਇਹ?
ਹਾਂਜੀ, ਇਹ ਤਾਂ ਖਾਲੀ ਪੱਖਾ ਬੰਨਣ ਵਾਸਤੇ ਲਾਈ ਲੱਕੜਾਂ ਜੀ।
ਵੈਸੇ ਕੋਈ ਉਹ ਜੀ ਸਪੋਰਟ ਇਹਦੀ ਵੀ ਹੈ ਨੀ ਗੀ।
ਨਹੀਂ ਨਹੀਂ, ਸਪੋਰਟ ਨਹੀਂ।
ਤੇ ਵਿੱਚੇ ਪੰਛੀ ਚਿੜੀਆਂ ਵਗੈਰਾ ਵੀ ਲੈ ਫਿਰਦੀਆਂ ਵਾ, ਨਾਲ ਹੀ ਰਹਿੰਦੇ ਆ।
ਫਿਰ ਉਹ ਫਿਰ ਇਨਸਾਨਾਂ ਨਾਲ ਹੀ ਰਹਿਣਾ ਜੀ।
ਹਾਂ
ਆਹ ਚਿੜੀ ਵੇਖ ਲਓ, ਵੇਖਣ ਨੂੰ ਨਹੀਂ ਮਿਲਦੀ, ਇਹ ਸਾਡੇ ਤਾਂ ਜੰਗਲ 'ਚ ਹੀ ਮਿਲੂਗੀ ਆਹ ਵਾਲੀ ਚਿੜੀ ਜਿਹੜੀ ਹੈਗੀ।
ਹਾਂ, ਹਾਂਜੀ ਹਾਂਜੀ ਹਾਂਜੀ,
ਇਹ ਥੱਲੇ ਆਬਾਦੀ ਵਿੱਚ ਤਾਂ ਸਭ ਖਤਮ ਹੀ ਹੋ ਗਈਆਂ।
ਬਿਲਕੁਲ। ਇਹ ਇਹ ਚਿੜੀ ਹੈ ਹੀ ਅ, ਆਪਣੇ ਇਨਸਾਨਾਂ ਨਾਲ ਰਹਿਣ ਵਾਲੀ ਚਿੜੀ ਆ।
ਹਾਂਜੀ
ਵ- ਵੈਸੇ ਆਪਣੇ ਆ ਤਾਂ ਹੁਣ ਘਰ ਪੱਕੇ ਹੋ ਗਏ ਕਰਕੇ ਬਾਈ ਉਹ ਰ- ਰਹਿਣੋਂ ਹਟ ਗਈਆਂ।
ਹਾਂਜੀ ਹਾਂਜੀ। ਇਹ ਇੱਥੇ ਤੁਹਾਨੂੰ ਇੱਥੇ ਜੰਗਲ ਹੀ ਮਿਲਣਗੇ ਤੇ ਨਾਲੇ ਪਿਆਰ ਆ ਜਾਨਵਰਾਂ ਨਾਲ, ਪਿਆਰ ਆ, ਜਾਨਵਰਾਂ ਦੀ ਰੋਟੀ ਖਾਣ ਆ, ਜਾਨਵਰ ਰੱਖਣੇ ਹੀ ਪੈ ਸਕਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ, ਸਹੀ ਸਹੀ ਗੱਲ ਆ ਜੀ, ਸਹੀ ਗੱਲ ਆ। ਤੇ ਠੀਕ ਆ ਬਾਈ, ਧੰਨਵਾਦ, ਜਾਣਕਾਰੀ ਵਧੀਆ ਦਿੱਤੀ। ਬਾਕੀ ਹੁਣ ਆਪਣੇ ਵੀਡੀਓ ਵਾਲੇ ਦੱਸਣਗੇ ਆਪਾਂ ਨੂੰ। ਬਾਲਟੀ ਤਾਂ ਉਹ ਉੱਪਰ ਪਈ ਆ।
ਅੱਛਾ।
ਠੀਕ ਆ ਵੀ ਦੋਸਤੋ, ਕਿਵੇਂ ਲੱਗੀ ਵੀਡੀਓ ਜਰੂਰ ਦੱਸਿਓ।